ਆਜਦਾ ਓਏ ਕੀ ਇਤਨ ਸਮਝਣ ਦੇ ਵਿੱਚ ਕੀ ਆ ਤੁਸੀਂ ਜੇ ਤੁਸੀਂ ਇੱਥੇ ਹੈਗਾ ਕੀ ਐ ਕੀ ਪ੍ਰੋਬਲਮ ਕੀ ਆ ਨਾ ਹਰ ਇੱਕ ਘਰ ਹਸਤਾਨਾ ਬਿਲਡਿੰਗ ਸਾਂਝੀ ਹੈ ਜੀ ਮਰਸਤਾ ਵਾਈਕ ਬਾਜੀ ਵੇਖੋ ਆ ਖਾਂਦਰਾ ਖੱਦ ਸਾਂਝੀ ਆ ਤੇ ਤੁਹਾਨੂੰ ਅਜੀਬ ਨਹੀਂ ਲੱਗਦਾ ਵਿੱਚ ਹੈ ਕੀ ਇਹ ਖਾਣਾ ਇਹਨਾਂ ਨੂੰ ਪਤਾ ਭਾਜੀ ਖਾਣਾ ਮੈਂ ਕਿਹਾ ਆਪਾਂ ਡਿਫਰੈਂਟ ਕਰ ਜੀ ਮੈਨੂੰ ਪਤਾ ਵਾ ਹਣਾ ਪਰ ਆਪਾਂ ਨੂੰ ਕੀ ਲੱਗਦਾ ਤੁਸੀਂ ਜਿਸ ਤਰੀਕੇ ਨਾਲ ਉਹਨਾਂ ਦੀ ਤਰਫੋਂ ਦੀ ਕਰ ਰਹੇ ਹੋ ਮੇਰੇ ਕੰਨ ਨਹੀਂ ਗਏ ਬਾਅਦ ਮੈਮੋਰੀਅਲ ਤੁਸੀਂ ਗਹਿ ਨਹੀਂ ਮਲਾ ਦੰਦਰ ਬਾਜੀ ਮੈਂ ਜਾਣਾ ਲਾਜ ਕੋ ਕੰਮ ਕਰੋ ਇਹ ਪੈਣ ਉਹਨੇ ਕੱਲ ਇਧਰ ਆਓ ਤੁਸੀਂ ਜਾਓ ਤੁਸੀਂ ਜਾਓ ਜੀ ਮੈਂ ਬੜੀ ਵਰਗਾ ਮੈਂ ਬੜੀ ਵਰਗਾ ਐਸੇ ਠੇਕੇ ਤੋਂ ਸਾਨੂੰ ਇਤਰਾਜ਼ ਇਹ ਹੈ ਜਿਹੜਾ ਕਿ ਇੱਥੋਂ ਦੇ ਲੋਕਾਂ ਦੀ ਤੇ ਜ਼ਮੀਰ ਮਰ ਗਈ ਹੈ ਕਿ ਪਤਾ ਨਹੀਂ ਪਰ ਸਾਡੀ ਜਾਗਦੀ ਹੈ ਹਲੇ ਆ ਸਾਹਮਣੇ ਤੁਸੀਂ ਭਾਵੇਂ ਕੈਮਰਾ ਘੁਮਾ ਕੇ ਦੇਖ ਲਓ ਆ ਸਾਡੇ ਸਿੱਖ ਫੌਜ ਦੇ ਜਰਨੈਲ ਸਰਦਾਰ ਸ਼ਾਮ ਸਿੰਘ ਟਾਰੀ ਜੀ ਦਾ ਐਡੀ ਯਾਦਗਾਰ ਵੱਲੋਂ ਸੁਸ਼ੋਭਿਤ ਕੀਤਾ ਹੋਇਆ ਬੋਤਿਆ ਆ ਸਾਡੀ ਵਾਰ ਮੈਮੋਰੀਅਲ ਆ ਸ਼ਹੀਦਾਂ ਦੀਆਂ ਯਾਦਗਾਰਾਂ ਤੇ ਉਹਨਾਂ ਦੇ ਨਾਲ ਇਹੋ ਜਿਹਾ ਖਲਵਾੜ ਇਹਦੇ ਮਾਲਕ ਨੂੰ ਇੰਨਾ ਵੇਖਣਾ ਚਾਹੀਦਾ ਕਿ ਤੂੰ ਸ਼ਹਿਰ 'ਚ ਕਿਤੇ ਵੀ ਠੇਕਾ ਖੋਲ੍ਹ ਲਾ ਸਾਨੂੰ ਕੋਈ ਇਤਰਾਜ਼ ਨਹੀਂ ਆ ਪਰ ਇਹੋ ਜੀ ਜਗ੍ਹਾ ਦੇ ਉੱਤੇ ਇਹੋ ਜੇ ਜਿਹੜਾ ਇੱਕ ਕੇਂਦ੍ਰਿਤ ਮਤਲਬ ਜਗ੍ਹਾ ਹੈ ਉੱਥੇ ਤੁਸੀਂ ਠੇਕਾ ਖੋਲ੍ਹ ਰਹੇ ਹੋ ਸਾਹਮਣੇ ਵਾਗਾ ਬਾਰਡਰ ਆ ਇੱਥੇ ਯਾਦਗਾਰ ਦੇ ਵਿੱਚ ਲੋਕੀ ਕੀ ਮੈਸੇਜ ਦੇ ਰਿਹਾ ਕਿ ਥੋਪੈਗ ਲਾ ਕੇ ਅੰਦਰ ਜਾਓ ਸ਼ਹੀਦਾਂ ਦੀਆਂ ਯਾਦਗਾਰਾਂ ਦੇ ਵਿੱਚ ਛੇੜ ਕੇ ਮੈਂ ਥੋੜੇ ਦਿਨ ਪਹਿਲਾਂ ਵੀ ਇਹ ਮੁੱਦਾ ਚੁੱਕਿਆ ਸੀ ਤੇ ਇਸ ਚੀਜ਼ ਨੇ ਬੜਾ ਕਹਿ ਲੋ ਕਿ ਮੇ ਮੇਰੀ ਆਵਾਜ਼ ਇਨਾ ਤੱਕ ਪਹੁੰਚੀ ਹੈ ਭਾਈ ਸਾਹਿਬ ਵੀ ਆਏ ਆਪਣੇ ਲੁਧਿਆਣੇ ਤੋਂ ਸਪੈਸ਼ਲ ਚੱਲ ਕੇ ਆਏ ਆ ਪਰ ਸ਼ਰਮ ਹੋਣੀ ਚਾਹੀਦੀ ਹੈ ਜਿਹੜੀਆਂ ਇਥੋਂ ਦੀਆਂ ਲੋਕਲ ਜੱਥੇਬੰਦੀਆਂ ਨੇ ਕਿ ਉਹ ਹਜੇ ਤੱਕ ਸੁਧੀਆਂ ਪਈਆਂ ਨੇ ਆਪਾਂ ਨੇ ਚੱਲਦੇ ਆ ਨਾਨ ਸੱਸੀ ਨਕੇ ਦੇ ਕਹਿੰਦੇ ਚੱਲ ਜਾ ਅੰਦਰ ਠੀਕ ਆ ਸਮਝਦੇ ਹਾਰਡਿਕ ਕੋਈ ਪਰੇਨ ਟਾਈਮ ਨਹੀਂ ਹੈਗਾ ਕਿ ਵੇਲੇ ਪਤਾ ਨਹੀਂ ਕਰੋ ਫੈਕਟਰ ਤੇ ਮਾਰੋ ਨਾ ਇਦਾਂ ਨਾ ਕਰੋ ਆਵਾਜ਼ੀ ਨਾ ਕਰੋ ਕੇ ਬਜਾਓ ਸੁਪਈ ਹਵਾ ਬਾਜੀ ਨਹੀਂ ਮਤ ਹੈ ਆਪ ਹਵਾ ਬਾਜੀ ਸਰ ਕੋਈ ਹੈਗਾ ਕੋਈ ਦੱਸੋ ਮੈਨੂੰ ਕਿ ਤੁਹਾਡ ਕੋ ਕੋਈ ਡਿਪਾਰਟਮੈਂਟ ਨੂੰ ਰੋਕਲਵਾਈ ਗਈ ਹੈ ਤੇ ਇਹ ਹਨ ਇਲੀਗਲ ਫਲਾਟ ਤੁਸੀਂ ਦੱਸੋ ਅਬ ਬੰਦ ਕਰਾ ਦੇ ਪਾਜੀ ਨਹੀਂ ਲੱਗਦਾ ਕਾ ਹੈ ਇਹ ਤਾਂ ਐਵੇਂ ਨਹੀਂ ਬੇ ਕੀਤਾ ਵਾ ਇਹ ਤੁਸੀਂ ਕਹਿ ਰਹੇ ਹੋ ਨਾ ਤੁਸੀਂ ਕਹਿ ਰਹੇ ਹੋ ਨਾ ਕੋਈ ਜਗਾ ਦੀ ਤੁਸੀਂ ਕਹਿ ਰਹੇ ਹੋ ਇੱਕ ਕੋਮ ਆਪਣੇ ਕਰੋਨਾ ਦੇ ਵਿੱਚ ਇੱਕ ਟਿਕਾ ਖਾਇਆ ਉਹਦੇ ਬਿਨਾਂ ਲਾਇਸੈਂਸ ਕੋਈ ਪਾਜੀ ਫਿਰ ਜਿਹੜਾ ਹੋਊਗਾ ਨਾ ਇਹ ਨਹੀਂ ਆਗਾ ਇਹ ਨਹੀਂ ਆਗਾ ਜਿਹੜਾ ਹੋਊਗਾ ਤੁਸੀਂ ਦੱਸੋ ਜੀ ਪਰ ਕਦੇ ਮੰਨ ਸਕਦੇ ਨਹੀਂ ਮੈਂ ਕਹਾਂ ਜਾਂ ਸਾਾਨੂੰ ਪਤਾ ਵਾ ਨਾ ਜਦੋਂ ਟੈਸਟ ਹੁੰਦੀ ਆ ਓਕੇ ਇਹਦੇ ਅੰਦਰ ਸ਼ਹੀਦ ਸਿੰਘਾਂ ਦੀ ਮੈਮੋਰੀਅਲ ਬਣੀ ਹੋਈ ਆ ਉਹਨਾਂ ਦਾ ਇਤਿਹਾਸ ਕਿ ਕਿੰਤਾ ਉਹ ਧਰਮ ਲਈ ਉਹਨਾਂ ਨੇ ਆਪਣੇ ਸਿਰ ਵਾਰੇ ਆ ਕਿੰਤਾ ਉਹਨਾਂ ਨੇ ਕੁਰਬਾਨੀਆਂ ਕੀਤੀਆਂ ਤੇ ਅੱਜ ਅਸੀਂ ਆਪਣੀਆਂ ਆਉਣ ਵਾਲੀਆਂ ਨਸਲਾਂ ਸਾਡੀਆਂ ਉਹਨਾਂ ਨੂੰ ਕੀ ਕਵਾਂਗੇ ਕਿ ਸ਼ਹੀਦਾਂ ਦੀ ਬਾਗ ਅੰਦਰ ਉਹਨਾਂ ਦੇ ਸ਼ਹੀਦੀ ਦੇ ਕਿੱਸੇ ਤੇ ਬਾਹਰ ਨਸ਼ਿਆਂ ਦੇ ਦਰਿਆ ਜੇ ਭਗਵੰਤ ਮਾਨ ਅੱਜ ਕਹਿ ਰਿਹਾ ਸਰਕਾਰ ਕੀ ਯੁੱਧ ਨਸ਼ਿਆਂ ਦੇ ਵਿਰੁੱਧ ਤੇ ਕੀ ਗੱਲ ਸ਼ਰਾਬ ਨਸ਼ਾ ਨਹੀਂ ਮਾਨ ਸਾਹਿਬ ਤੁਹਾਡੇ ਠੇਕੇ ਦੇ ਜਿਹੜਾ ਵਿਰਾਸਤੀ ਜਿਹੜਾ ਮੈਮੋਰੀਅਲ ਦੇ ਨਾਲ ਖੁੱਲਿਆ ਹੋਇਆ ਉਹ ਹਾਂ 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 ਇਹਨਾਂ ਦੇ ਓਨਰ ਕੌਣ ਨੇ ਮੈਂ ਅਮਰ ਜੀ ਮੇਰੇ ਨਾਲ ਗੱਲ ਕਰੋ ਆਪਾਂ ਨੰਬਰ ਦੋ ਮੁੰਡਾ ਤੇ ਤੁਹਾਡਾ ਪਾਜੀ ਨੰਬਰ ਦਿੰਦਾ ਹੀ ਨਹੀਂ ਆ ਤੁਹਾਡਾ ਨੰਬਰ ਮਾਂ ਆਪਾਂ ਬੇਨਤੀਆਂ ਬੁਨਤੀਆਂ ਕਰਕੇ ਲਿਆਣਾਂ ਕੋਲੋਂ ਵੀਰ ਜੀ ਦੇਖੋ ਬੇਨਤੀ ਇਦਾਂ ਸਾਨੂੰ ਤੁਹਾਡੇ ਬਿਜ਼ਨਸ ਨਾਲ ਕੋਈ ਮਤਲਬ ਨਹੀਂ ਪਰ ਆ ਜਿਹੜੀ ਸ਼ਹੀਦਾਂ ਸਿੰਘਾਂ ਦੀ ਬਾਰਗਾ ਦੇ ਲਾਗੇ ਖੁੱਲਿਆਣਾ ਇਹ ਬਿਲਕੁਲ ਵੀ ਸਿੱਖ ਸੰਗਤ ਨੂੰ ਮਨਜ਼ੂਰ ਨਹੀਂ ਹੈ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਨਹੀਂ ਜੀ ਐਦਾਂ ਵਾ ਇਹ ਸਾਡਾ ਮਕਸਦ ਤੁਹਾਡੀਆਂ ਇੱਥੇ ਕੋਈ ਬਿਜ਼ਨਸ ਦੇ ਵਿੱਚ ਕੋ ਖੱਲਰ ਪਾਉਣਾ ਨਹੀਂ ਜਾਂ ਕੋਈ ਰੁੜਾ ਬਣਨਾ ਨਹੀਂ ਆ ਸਾਡੇ ਵੱਲੋਂ ਤੁਸੀਂ ਭਾਵੇਂ 500 ਠੇਕੇ ਕੋਲ ਅੰਮ੍ਰitsar ਦੇ ਵਿੱਚ ਜੋ ਐਮਐਲਏ ਦੀ ਮਿਲੀਪੁਤਿਆ ਅਸੀਂ ਤਾਂ ਕੰਟੈਕਟ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ ਪਰ ਉਹ ਉਸ ਬੰਦੇ ਵੱਲੋਂ ਕੋਈ ਰਿਸਪੌਂਸ ਨਹੀਂ ਕੁਛ ਨਹੀਂ ਆ ਜਦ ਕਿ ਇਹ ਜ਼ਿੰਮੇਵਾਰੀ ਉਹਦੀ ਬਣਦੀ ਸੀ ਕਿ ਤੇਰਾ ਹਲਕਾ ਹੈ ਤੈਨੂੰ ਵੇਖਣਾ ਚਾਹੀਦਾ ਕਿ ਵੀ ਇਹ ਜਗ੍ਹਾ ਦੇ ਵਿੱਚ ਇੱਥੇ ਕਿੱਟ ਵੀ ਲੱਗੇ ਹੋਵੇ ਉਹਦੀ ਮਨਜ਼ੂਰੀ ਤੋਂ ਬਿਨਾਂ ਨਹੀਂ ਲੱਗ ਸਕਦੀ ਪਰ ਐਡਾ ਵੱਡਾ ਇੱਥੇ ਆ ਠੇਕੇ ਵੇਖੋ ਖੋਲ ਛੱਡੇ ਆਏ ਨੇ ਐਮਐਲਏ ਦੀ ਮਿਲੀਪਗਤ ਤੋਂ ਬਿਨਾਂ ਖੋਲ ਗਿਆ ਸਾਰੇ ਸਾਰੇ ਜਾਣਦੇ ਆ ਕਿ ਇਸ ਸਰਕਾਰ ਦੀ ਕੀ ਦੇਣ ਆ ਆ ਠੇਕੇ ਖੋਲ ਕੇ ਜਾਣੇ ਆ ਇਹਨਾਂ ਨੇ ਆਪਾਂ ਆਪਾਂ ਨਹੀਂ ਬਗੈਰ ਆਪਾਂ ਦਾ ਨਾ ਲਿਆ ਇਹਨੂੰ ਬਾਹਰ ਨਹੀਂ ਕਰੀਏ ਧਾਰਮਿਕ ਐਂਜਲ ਕਿਤੇ ਦਰ ਮੀਂਹ ਨਹੀਂ ਗਿਆ ਗਿਆ ਡੈ ਜੀ ਭਾਈ ਸਾਹਿਬ ਅੰਦਰ ਮੋੜ ਆ ਪਿੰਡ ਦਾ ਅੰਦਰ ਅੰਦਰ ਚੀਚੀਆਂ ਦੀਆਂ ਯਾਦ ਕਰਾਂ ਕਿ ਅਧਾਰ ਹੋ ਕੇ ਮੈਂ ਚੱਲਦੀਆਂ ਕਿ ਨਹੀਂ ਚੱਲਦੀਆਂ ਲੋਕ ਅੰਦਰ ਕੀ ਮੇਰੀ ਗੱਲ ਸੁਣ ਇਹ ਨਾ ਐਕਸਰਸਾਈਜ਼ ਡਿਪਾਰਟਮੈਂਟ ਦੀ ਪਾਲਿਸੀ ਨਾਲ ਡਿਫਾਈਡ ਹੁੰਦਾ ਕਿੱਥੇ ਟਿਕਟਾ ਖੁੱਲਣਾ ਕਿੱਥੇ ਨਹੀਂ ਖੁੱਲਣਾ আচ্ছা ਠੀਕ ਹੈ ਤੁਸੀਂ ਜਾ ਕੇ ਨਾ ਉਹਨਾਂ ਨੂੰ ਆਪਣਾ ਲੈਟਰ ਦੋ ਉਹਨਾਂ ਨਾਲ ਗੱਲ ਕਰੋ ਸੀਸਾਪਾ ਨਾਲ ਦਿੱਤੀ ਹੋਈ ਆ ਮੈਂ ਇਦਾਂ ਨਹੀਂ ਖਿਲੋਣਾ ਇਦਾਂ ਨਹੀਂ ਖਿਲੋਣਾ ਨਹੀਂ ਪਰ ਪੈਸਾ ਆਪਾਂ ਦੇ ਖੜੇ ਆ ਜੀ ਅਸੀਂ ਨੇ ਆਪਾਰ ਚੱਲਣ ਦਾ ਫੇਟਾ ਇਹ ਨਜਾਇਜ਼ ਆ ਤੁਸੀਂ ਇਹ ਮਾਲਕਾਂ ਨਾਲ ਵੀ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਆ ਪਾਜੀ ਇਹ ਸ਼ਹੀਦ ਸਿੰਘਾਂ ਦੀਆਂ ਅੰਦਰ ਗਤੀਵਿਧੀਆਂ ਦੱਸੀਆਂ ਜਾਂਦੀਆਂ ਔਰ ਲਸਲਾ ਨੂੰ ਉਹਦੇ ਦੇ ਅੰਦਰ ਥੋੜੀ ਹੈਗਾ ਵਾ ਪੈਸਾ ਉਹਦੇ ਨਾਲ ਫਿਰ ਖਾਣਾ ਵਾ ਨਹੀਂ ਨਹੀਂ ਕਹਿੰਦਾ ਮੱਲੇ ਤੇ ਠੱਠੇ ਪਰ ਤੁਸੀਂ ਦੇਖੋ ਨਾ ਮੇਰੇ ਵੀ ਤਾਂ ਕਰਕੇ ਤੁਸੀਂ ਦਸਤਕਾਰੀ ਕਰ ਰਹੇ ਹੋ ਨਾਲ ਖਾਣਾ ਵਾ ਨਹੀਂ ਇਹ ਕਿਹੜੀ ਗੱਲ ਹੈ ਕਿਹੜੀ طرف ਦਾ ਮੇਰੇ ਗੱਲ ਸੁਣੋ ਬਾਜ਼ੀ ਗੱਲ ਮਾਰਨੀ ਮੇਰੀ ਲੋਜੀਕਲ ਗੱਲ ਲੱਗਦਾ ਆ ਕੇ ਲੈ ਕੇ ਐਕਸਰਸ ਦਾ ਦੇਖੋ ਦੇਖੋ ਸਾਡਾ ਮਕਸਦ ਤੁਹਾਡੇ ਨਾਲ ਕੋਈ ਮਤਲਬ ਨਾ ਵਿਰੋਧ ਕਰਵਾਣੀ ਜਾਂ ਤੁਹਾਡੇ ਨਾਲ ਕੋਈ ਆਪਾਂ ਹੁਣ ਤਾਂ ਲਈ ਬਸੋਣੀ ਸਾਡਾ ਮਕਸਦ ਸਿਚੁਏਸ਼ਨ ਨਹੀਂ ਬਣਾਉਂਦੇ ਨਹੀਂ ਸਰ ਮੈਂ ਕਹਿੰਦਾ ਜੀ ਮੇਰਾ ਪੁਆਇੰਟ ਅਸੀਂ ਸੇਖਾਂ ਜੀ ਤੁਹਾਨੂੰ ਨਹੀਂ ਪਤਾ ਜੀ ਮੈਂ ਜੇ ਜੇ ਉੱਥੇ ਸ਼ਾਮ ਤੀ ਤਾਰੀ ਹੋਣਾ ਦਾ ਬਹੁਤ ਲੱਗਾ ਨਾ ਉਹਨਾਂ ਇਸੇ ਕਮਰੇ ਤੇ ਬਿਲਕੁਲ ਜੀ ਮੈਂ ਕਿਹਾ ਸਾਬ ਨੂੰ ਦੂਰ ਨਾ ਕੋਈ ਜਿਹੜੀ ਆ ਵੇਖੋ ਸਾਹ ਜੀ ਹਾਂ ਕੱਦ ਲੱਕਦ ਸਾਜੀਆ ਕੋਈ ਜਾਕੇ ਨਾ ਜਾਕੇ ਪਾ ਜੇ ਅਸੀਂ ਤਾਂ ਜਾਗਾਂਗੇ ਪਾ ਜੀ ਅਸੀਂ ਬੋਲਾਂਗੇ ਇਹ ਸਿਰ ਪੋਲਿਟਿਕਲ ਮੋਟੀਵੇਸ਼ਨ ਦੀ ਤੁਹਾਨੂੰ ਹੋਰ ਕੋਈ ਗੱਲ ਪਤਾ ਲੱਗਦਾ ਕਿ ਮੈਂ ਕਹੇ ਬਨ ਆਪਣੇ ਨਿਕਲ ਆ ਮੈਨੂੰ ਲੱਗਦਾ ਵੇ ਅਸੀਂ ਪੁੱਛੀ ਪਤਾ ਕਰੋ ਮੈਨੂੰ ਪਤਾ ਕਰ ਤੂੰ ਸਰਦਾਰ ਸਾਹਿਬ ਦੀਆਂ ਹਰਕਤਾਂ ਇਦਾਂ ਦੀਆਂ ਜੀ ਇੱਕ ਬੰਦੇ ਦਾ ਸੇਖਾ ਨਾ ਸਿੱਧਕ ਗੱਲ ਕਰਨੇ ਜਾਣ ਦਾ ਤਾ ਕਰਕੇ ਮੇਰੇ ਖਿਆਲ ਨਾਲ ਤੁਹਾਨੂੰ ਨਾ ਲੱਗ ਰਿਹਾ ਹਰ ਮੁੱਦੇ ਨੂੰ ਤੁਸੀਂ ਪੋਲਿਟਿਕਲ ਐਂਗਲ ਨਾਲ ਨਾ ਜੋੜ ਕੇ ਦੇਖੋ ਮੇਰੇ ਭਰਾ ਸਾਡਾ ਕੋਈ ਮਕਸਦ ਨਹੀਂ ਆ ਤੁਸੀਂ ਜਾ ਕੇ ਇੱਕ ਕੰਮ ਕਰੋ ਮੇਰੀ ਗੱਲ ਸੁਣੋ ਇੱਕ ਮਿੰਟ ਮੇਰੇ ਵੀਰ ਸਰਦਾਰ ਜੀ ਮੇਰੀ ਗੱਲ ਸੁਣੋ ਤੁਸੀਂ ਐਕਸਰਸ ਮਸ਼ਹਰ ਬਿਜਾਓ ਉਹਨਾਂ ਨਾਲ ਆਪ ਦੀ ਲੈਟਰ ਤੋਂ ਮੈਂ ਤਾਂ ਇੱਥੇ ਗਲੋਨੀ ਨਹੀਂ ਜਣਾ ਸਕਦੀ ਸਾਡੀ ਬਾਹਰ ਖੜੇ ਆ ਸਾਡੀ ਜੀ ਵੇਖੋ ਮੇਰੀ ਮੇਕ ਸੁਣੋ ਤੁਸੀਂ ਜਿੱਸਾ ਤੱਕ ਜਾਣਾ ਪਾਜੀ ਹਰ ਤਖੱਦ ਕਰਨਾ ਜੀ ਸੱਜੇ ਕਰ ਲਓ ਆ ਵੇਖੋ ਮੈਂ ਆਪਣਾ ਰਿਸੈਂਡਰ ਕਰਦਾ ਮੈਂ ਰਿਸੈਂਡਰ ਕਰਨ ਵਾਲੀ ਗੱਲ ਨਹੀਂ ਜੀ ਪਾਜੀ ਮੈਂ ਮੈਂ ਇਹ ਤਾਂ ਹਟ ਕੇ ਜੋ ਮਰਜ਼ੀ ਕਰੀ ਆਹ ਵੇਖੋ ਇੱਥੇ ਬਾਹਰ ਖੜੇ ਆ ਚੋਰੀ ਦਾ ਕੰਮ ਕੀਤਾ ਤੁਸੀਂ ਕਿਹਦਾ ਰਸਤਾ ਨਹੀਂ ਰੋਕ ਸਕਦੇ ਜੀ ਰਸਤਾ ਨਹੀਂ ਰੋਕਿਆ ਰਸਤਾ ਨਹੀਂ ਰੋਕ ਸਕਦੇ ਉਹਨਾਂ ਨੇ ਰੈਵਨਿਊ ਪੇ ਕੀਤਾ ਸਰਕਾਰ ਨੂੰ ਬਿਲਡਿੰਗ ਆ ਪ੍ਰਾਈਵੇਟ ਬਿਲਡਿੰਗ ਆ ਤੁਸੀਂ ਕਿਹਦੀ ਪ੍ਰਾਈਵੇਟ ਬਿਲਡਿੰਗ ਨੇ ਡਾਕ ਰੈਵਨਿਊ ਦਾ ਮਤਲਬ ਇਹ ਨਹੀਂ ਆ ਕਿ ਪਾਈ ਸਾਹਿਬ ਨਜਾਇਜ਼ ਕੰਮ ਕੀਤਾ ਜਾਵੇ ਸਾਡੇ ਸਰਕਾਰੀ ਦਾ ਕੀਤਾ ਜਾਵੇ ਆਪਾਂ ਕਰ ਲਈਏ ਇਹ ਐਕਸਾਈਜ਼ ਕੀ ਨਜਾਇਜ਼ ਤੁਹਾਨੂੰ ਤੁਹਾਨੂੰ ਜਾਇਜ਼ ਕਿਥੋਂ ਲੱਗਦਾ ਹੈ ਨੇ ਕੀ ਕਿਨ ਨਜਾਇਜ਼ ਨੂੰ ਤੁਹਾਨੂੰ ਜਾਜ ਵੀ ਲੱਗਦਾ ਕਿਨੋ ਨਜਾਇਜ਼ ਦੀ ਬਾਗਾਂ ਦੇ ਬਾਹਰ ਕੇ ਅਜੇ ਸਾਂਝਾ ਕਿੰਨੀ ਦੇਰ ਹੋ ਗਈ ਐ ਜੇ ਕੁੱਲੇ ਨੂੰ ਹਾਂ ਪਾਜੀ ਪੰਜ ਮਹੀਨੇ ਦੇਰ ਹੋ ਗਈ ਐ ਬੜੇ ਸੱਤ ਮਹੀਨੇ ਹੋ ਗਿਆ 6-7 ਮਹੀਨੇ ਹੋ ਗਿਆ 6-7 ਮਹੀਨੇ ਹੋ ਗਿਆ ਇਹਨਾਂ ਨੂੰ ਦੂਸਰਾ ਸਾਲ ਸ਼ੁਰੂ ਹੋ ਗਿਆ ਇਹਨਾਂ ਦਾ ਉਹਦੇ ਤੋਂ ਪਹਿਲਾਂ ਦਾ ਠੇਕਾ ਬੰਦਾ ਆਏ ਅੰਦਰ ਕੇ ਦਰਖਾਸਤ ਕੀਤੀ ਤੁਸੀਂ گئے ਹੋ ਉਹ ਕਿੱਧਰ ਕੀ ਹੋਣਾ ਹਾਂ ਤਾਂ ਦੱਸੋ ਕੀ ਆ ਬਾਹਰੋਂ ਮੋਰੀ ਲੱਦੀ ਗਏ ਜੀ ਤੁਸੀਂ ਕਹਿੰਦੇ ਮੈਂ ਮੈਂ ਸਾਡੀ ਅੰਦਰ ਹੀ ਗਿਆ ਹੀ ਨਹੀਂ ਅੰਦਰੋਂ ਮੋਰੀ ਲੱਦਿਆ ਉਹਦੇ ਕੀ ਆ ਲੜਾਈ ਦੇ ਤੀਨੋਂ ਖੁੰਦੇ ਜੀ ਕਿੰਨਾ ਕੁ ਲੜਾਈ ਦੇ ਭਾਰਤੀ ਪਾਰ ਪਾਰ ਦੀ ਗੱਲ ਤਾਂ ਕਰ ਜੋ ਉਹ ਉਹ ਉਹਨਾਂ ਬੰਦਿਆਂ ਨੇ ਸ਼ਰਾਬਾਂ ਪੀ ਕੇ ਲੜਾਈਆਂ ਲੜੀਆਂ ਯਾਰੀ ਦੇ ਨਾ ਪਹਿਲੇ ਅੰਨ ਚੱਤ ਕੇ ਫੌਜ ਚ ਸਰਗਮ ਕਰ ਰਹੇ ਨੇ ਮੇਰੇ ਵੀਸ ਫੌਜ ਚ ਸ਼ਰਾਬ ਬਹਿਣਾ ਕੰਮ ਕਰੋ ਮੇਰੀ ਗੱਲ ਸੁਣੋ ਮੈਂ ਇਹ ਕਹਿੰਦਾ ਆਪ ਨੂੰ ਬੋਲ ਕੇ ਬੰਦ ਕਰਾ ਕੇ ਨਾ ਆਪਾਂ ਐਸੇ ਪਾਰ ਕਰ ਲੈ। ਇਹ ਹਵਾ ਭਾਜੀ ਮੈਂ ਕਰੀਏ। ਸਰ ਨਹੀਂ ਨਹੀਂ ਪਲੀਜ਼ ਰਸਤਾ ਨਹੀਂ। ਆਪਾਂ ਆਪ ਇੱਥੇ ਖੜੇ ਆਂ। ਭਾਜੀ ਰਸਤਾ ਨਹੀਂ। ਇਹਨਾਂ ਦੇ ਪਰੇਪਸੇ ਛੱਡੋ। ਨਹੀਂ ਨਹੀਂ ਦੇਖੋ ਇੱਦਾਂ ਇੱਥੇ ਬਾਹਰ ਖੜੇ ਆ। ਸਰ ਜੀ ਆਪਾਂ ਇੱਥੇ ਖੜੇ ਆਂ। ਮੈਂ ਪੋਲਿਟਿਕਲ ਮੋਟੀਵੇਸ਼ਨ ਹੋਣੇ ਬਣਦੇ। ਲਾਅਨ ਆਰਡਰ। ਕਿਹਦਾ ਕਹਿਸਾ ਤੁਸੀਂ ਨਾ ਭਾਈ ਤਾਂ ਨਾ ਗੱਲ ਕਰਦੇ ਆ। ਇੱਥੇ ਰੁਕੋ ਨੀ ਆਪਾਂ ਪ੍ਰਸ਼ਾਸਨਿਕ ਖੜੇ। ਆਪਾਂ ਇੱਥੇ ਖੜੇ। ਮੈਂ ਇੱਥੇ ਖੜਾ। ਕੋਈ ਗੱਲ ਨਹੀਂ। ਇੱਥੇ ਆ ਜਾਓ। ਠੀਕ ਹੈ। ਜਿਹੜਾ ਆਪਣਾ ਨਾ ਐਕਸਾਈਟ ਪਾਰਟਨਰ ਆਪਣਾ ਲੈਟਰ ਦਾ ਉਹਨਾਂ ਦੀ ਮਰਜ਼ੀ ਹੋ ਕਿ ਜੋ ਏ ਕਾਉਣਾ ਚਾਹਣਗੇ ਹਟਾ ਦੇਣਗੇ ਆਦਰਵਾਇਜ਼ ਇਹ ਤਾਂ ਨਹੀਂ ਹਟੇ ਜਗੰਦਰ ਰਾਜ ਨਹੀਂ ਹੈਗਾ ਵੀ ਆਪਾਂ ਆਏ ਆਪਾਂ ਇਹ ਪੇਟਾ ਦੋ ਉਹਨਾਂ ਦਾ ਸੋ ਜੰਗਦਰ ਰਾਜ ਨਹੀਂ ਹੈਗਾ ਨਾ ਆਪਾਂ ਨੂੰ ਤੁਸੀਂ ਇੱਥੋਂ ਦੇ ਦਿਓ ਤੁਹਾਨੂੰ ਪਤਾ ਨਾ ਕਿ ਜੱਗ ਆ ਜਾਂਦਾ ਓਏ ਕੀ ਇਹ ਤਾਂ ਸਮਝਣ ਦੇ ਵਿੱਚ ਕੀ ਆ ਤੁਸੀਂ ਜੇ ਤੁਸੀਂ ਇਹਦਾ ਕੀ ਹੈ ਕੀ ਪ੍ਰੋਬਲਮ ਕੀ ਆ ਨਾ ਇੱਕ ਹਰ ਹਸਤਾਨਾ ਬਿਲਡਿੰਗ ਖਾਂਦੀ ਹੈ ਜੀ ਵਿਰਸਤਾ ਵਾਈਕ ਪਾਜੀ ਵੇਖੋ ਆ ਮੰਦਰਾ ਕੰਡ ਸਾਜੀ ਆ ਤੇ ਤੁਹਾਨੂੰ ਅਜੀਬ ਨਹੀਂ ਲੱਗਦਾ ਵਿੱਚ ਹੈ ਕੀ ਆ ਖਾਣਾ ਇਹਨਾਂ ਨੂੰ ਪਤਾ ਪਾਜੀ ਖਾਣਾ ਮੈਂ ਕਿਹਾ ਆਪਾਂ ਡਿਫਰੈਂਡ ਕਰਦੇ ਜੀ ਮੈਨੂੰ ਪਤਾ ਵਾ ਹਣਾ ਪਰ ਆਪਾਂ ਨੂੰ ਕੀ ਲੱਗਦਾ ਤੁਸੀਂ ਜਿਸ ਤਰੀਕੇ ਨਾਲ ਉਹਨਾਂ ਦੀ ਤਰਫਦਾਰੀ ਕਰ ਰਹੇ ਹੋ ਮੇਰੇ ਖਿਆਲ ਨਾਲ ਨਹੀਂ ਬਾਅਦ ਮੈਮੋਰੀਅਲ ਤੁਸੀਂ ਗਹਿ ਨਹੀਂ ਮਲਾਦਾ ਅੰਦਰ ਪਾਜੀ ਮੈਂ ਜਾਵਾਂ ਨਾ ਜਾਵਾਂ ਤੁਸੀਂ ਕੰਮ ਕਰੋ ਤੇ ਬੈਠ ਉਹਨੇ ਚੱਲਦੇ ਇਧਰ ਆਪਾਂ ਚਾਓ ਤੁਸੀਂ ਜਾਓ ਜੀ ਮੈਂ ਬੁੜੀ ਕਰਦੀ ਆ ਬੜੀ ਵਰਗਾ ਆਪਾਂ ਚੱਲਦੇ ਇਨਰ ਸਸਰੀ ਦੇ ਕੇ ਦੇ ਕੈਂਟ ਚੱਲਣਾ ਅੰ ਠੀਕ ਆ ਸਮਝਦੇ ਹਾਰਡਿਕ ਕੋਈ ਟਾਈਮ ਨਹੀਂ ਹੈਗਾ ਕਿ ਵੇਲੇ ਪਤਾ ਨਹੀਂ ਕਰੋ ਫੈਕਟਰੀ ਤੇ ਮਾਰੋ ਨਾ ਇਦਾਂ ਨਾ ਕਰੋ ਬਾਬਾ ਜੀ ਨਾ ਕਰੋ ਜੇ ਬਜਾਅ ਸੁਰਪਈ ਹਵਾ ਬਾਜੀ ਨਹੀਂ ਮਿੱਤਾ ਬਾਬਾ ਜੀ ਆਪ ਹਵਾ ਬਾਜੀ ਸਰ ਹਵਾ ਕੋਈ ਹੈਗਾ ਕੋਈ ਦੱਸੋ ਮੈਨੂੰ ਕਿ ਤੁਹਾਡ ਕੋਈ ਡਿਪਾਰਟਮੈਂਟ ਨੇ ਕੋ ਰੋਕ ਲਵਾਈ ਗਈ ਆ ਤੇ ਇਹ ਅਨ ਇਲੀਗਲ ਖੁੱਲਾ ਤੁਸੀਂ ਦੱਸੋ ਆਪਾ ਬੰਦ ਕਰਾ ਬਾਬਾ ਜੀ ਨਹੀਂ ਲੱਗਦਾ ਕਿਥੇ ਹੈ ਇਹ ਤਾਂ ਅਜੇ ਨਹੀਂ ਬੇ ਕੀਤਾ ਹੋਇਆ ਉਹਨਾਂ ਨੇ ਠੀਕ ਹੈ ਤੁਸੀਂ ਕਹਿ ਰਹੇ ਹੋ ਨਾ ਤੁਸੀਂ ਕਹਿ ਰਹੇ ਹੋ ਉਹਨਾਂ ਕੋਲ ਕਹਿੰਦਾ ਜੀ ਤੁਸੀਂ ਕਹਿ ਰਹੇ ਹੋ ਇਹ ਤਾਂ ਬਹੁਤ ਕੋਰੋਨਾ ਦੇ ਵਿੱਚ ਵੀ ਕੋਪਾ ਟੀਕਾ ਲਾਇਆ ਉਹਦੇ ਬਿਨਾਂ ਲਾਇਸੈਂਸ ਤੋਂ ਸਪਾਜੀ ਯਾਰ ਜਿਹੜਾ ਹੋਊਗਾ ਨਾ ਇਹ ਨਹੀਂ ਹੈਗਾ ਇਹ ਨਹੀਂ ਹੈਗਾ ਜਿਹੜਾ ਹੋਊਗਾ ਤੁਸੀਂ ਦੱਸੋ ਜਾ ਪਰ ਆਪਾਂ ਕਿਵੇਂ ਮੰਨ ਸਕਦੇ ਵੀ ਨਹੀਂ ਹੈਗਾ ਸਾਨੂੰ ਪਤਾ ਹੈ ਨਾ ਕਿ ਡਿਸਟ੍ਰੈਸ ਹੁੰਦੀ ਆ ਅਸੀਂ ਮਾਲਕ ਨੂੰ ਕਹੇ ਲਮਾਵਾ ਮੈਂ ਆਪਾਂ ਰ ਕੀ ਕਲਾ ਕਰੀਏਗਾ ਨਹੀਂ ਇਹ ਤੁਸੀਂ ਇੱਕ ਲਾਰਡ ਸਪੈਸ਼ਲ ਗ੍ਰੇਡ ਕਰਨੀ ਚਾਹੀਦੀ ਲੱਗਦਾ ਆਪਾਂ ਐਵੇਂ ਆ ਕੇ ਕੇ ਦੁਕਾਨ ਦੇ ਕੇ ਖੋਗੇ ਮੈਂ ਆਪਾਂ ਅੰਦਰ ਅੰਦਰ ਹੀ ਚੱਲ ਜਾਏਗਾ ਕਾਪੂ ਦੇ ਦੇਖੋ ਸਿਰੋਮਨੀ ਕੋਪਰਾ ਪ੍ਰਬੰਧਕ ਕਮੇਟੀ ਦੇ ਵੀ ਇੰਤੇ ਐਕਸ਼ਨ ਆਤਾ ਇਹ ਅੱਜ ਜਿਹੜਾ ਧਾਮੀ ਸਾਹਿਬ ਨੂੰ ਮੈਨੂੰ ਨਹੀਂ ਮੈਂ ਸਿਰਫ ਮੈਂ ਤਾਂ ਆਪਣੇ ਆਪਣੇ ਅਫਸਰਾਂ ਦੇ ਹੁਕਮ ਸਮਝਦਾ ਮੈਨੂੰ ਐਕਸਾਈਟ ਡਿਪਾਰਟਮੈਂਟ ਦੀ ਜਰੂਰਤ ਸਮਝਦਾ ਥੈਟਸ ਇਟ ਤੁਸੀਂ ਕੀ ਕਰ ਰਹੇ ਹੋ ਮੈਂ ਅੱਜ ਆਪਣਾ ਫਰਜ਼ ਨਿਭਾ ਰਿਹਾ ਤੁਸੀਂ ਪਿੱਛੇ ਹੋ ਕਿਉਂ ਆਪਾਂ ਇੱਥੇ ਖੜੇ ਆ ਪਿੱਛੇ ਹੋ ਜਾ ਇੱਥੇ ਖੜੇ ਰਹੋ ਇੱਥੇ ਖੜੇ ਰਹੋ ਠੀਕ ਆ ਉਹ ਤੁਸੀਂ ਤੁਸੀਂ ਕੋਲ ਹੁਣ ਕਿੰਨਾ ਖਾਣਾ ਸਟ੍ਰਾਈਟ ਤੇ ਖਲੋ ਸਕਦੇ ਇੱਥੇ ਸੱਜੇ ਆਪਾਂ ਇੱਥੇ ਖੜੇ ਆ ਮੇਰੇ ਵੀਰ ਜੀ ਉਹਨਾਂ ਨਾਲ ਬਲਾਓ ਇਹ ਠੇਕਾ ਜਾਂ ਤੁਸੀਂ ਅੱਜ ਬਾਅਦ ਵਿੱਚ ਮੀਟਿੰਗ ਕਰੋ ਸਾਡੀ ਜਿਹਨੇ ਕੋਈ ਚਤਕਾਰੀ ਹੈ ਨਾ ਮੈਂ ਮੀਟਿੰਗ ਕਰਾਉਣੀ ਹੈ ਤੁਸੀਂ ਚ ਮੈਂ ਕਿਹ ਪਹ ਇਹ ਨਹੀਂ ਪਬਲਿਕ ਦੇ ਬੰਦੇ ਨੂੰ ਮਜਬੂਰ ਕਰਕੇ ਵੀ ਤੁਹਾਨੂੰ ਆਪਣਾ ਕੰਮ ਛੱਡ ਕੇ ਇੱਥੇ ਆ ਕੇ ਕੀ ਨਾਲ ਗੱਲ ਕਰਨੀ ਚਾਹੁੰਦਾ ਕੋਈ ਅਨੁਸਾਰ ਜਾਂ ਤੁਹਾਡਾ ਕੋ ਸਟੇਕ ਹੋਵੇ ਦੁਕਾਨ 'ਚ ਜਾਂ ਤੁਹਾਡੀ ਬਿਲਡਿੰਗ ਇਹ ਹੋਵੇ ਤਾਂ ਮੈਂ ਤਾਂ ਕਰੂਗਾ ਇਹਦੇ ਕੰਮ ਹੁੰਦਾ ਨਹੀਂ ਮਿਲਦਾ ਤੇ ਸਾਈਡ ਡਿਪਾਰਟਮੈਂਟ ਕੋ ਜਾਓ ਤੁਹਾਡਾ ਕੰਮ ਜਿਹੜਾ ਨਾ ਜਦੋਂ ਜਿਆਦਾ ਧਿਆਰੇ ਵੀ ਮੈਂ ਲੋਡਰ ਤੁਹਾਨੂੰ ਲੱਗਦਾ ਵੀ ਆਪਾਂ ਕਿਤੇ ਕਿਸੰਦਾ ਬੋਗੇ ਗਲਤ ਕੰਮ ਕਰ ਰਹੇ ਆ ਉਹ ਬੰਦਿਆਂ ਨੂੰ ਆਜ ਮਾਰ ਕੇ ਪੁੱਛੋ ਕਿ ਨਾ ਉਹ ਡਰਾਇਵ ਤੋਂ ਆਇਆ ਆਣ ਕੇ ਹੱਡੇ ਕੋ ਸਾਰਾ ਕੁਝ ਨਿਪਟਾਉਣਾ ਹੈ ਮੈਂ ਕਿ ਇਧਰ ਵੜ ਗਏ ਜੀ ਭਾਈ ਸਾਹਿਬ ਜਿਹੜਾ ਕਹਿੰਦੇ ਆਫਰ ਕਰਨ ਦਾ ਨਹੀਂ ਹਥਿਆਰ ਅੰਦਰ ਸੇਲ ਅਸੀਂ ਤਾਂ ਹੁੰਦੀ ਆ ਅੰਦਰ ਕੀ ਕਰਨੀ ਹੈ ਫਿਰ ਅੰਦਰ ਦੱਸੋ ਨਾ ਬਾਹਰ ਜਾ ਕੇ ਆਪਾਂ ਨੂੰ ਸਮਾਨ ਲੈਣਾ ਹੈ ਕਿਸੇ ਨੂੰ ਆਪਾਂ ਲੈਣ ਦੇ ਦੇ ਸਰ ਜੋ ਮੇਰੇ ਵੀ ਰੱਖ ਆਪਾਂ ਸ਼ਰਾਬ ਲੈਣੀ ਅੰਦਰ ਆਪਾਂ ਲੈਣ ਕਿਉਂ ਨਹੀਂ ਇੱਥੇ ਖੋਲੋ ਫਿਰ 31 ਮਾਰਚ ਜਨੀ ਸਵੇ ਭਾਈ ਇਹਨੇ ਆਲ ਕੇ ਕੀ ਸ਼ਰਾਬ ਲਈ ਇਹਨੇ ਪਹਿਲਾਂ ਉਹਨੂੰ ਕਿਹਾ ਕਿ ਵਿਰਜਾ ਕੰਮ ਨਾ ਕਰੋ ਮੈਂ ਜਿਹੜੇ ਟਰਬਲ ਮੇਕਰ ਹੈ ਨਾ ਮੈਂ ਟਰਬਲ ਮੇਕਰ ਆਇਡੈਂਟੀਫਾਈ ਕਰਦਾ ਪਿਆ ਹੋਂ ਕੋਣ ਡਿਪਾਰਟਮੈਂਟ ਲਈ ਮੈਂ ਮੇ ਲਈ ਸਮਾਜ ਲਈ ਪ੍ਰੋਬਲਮ ਫੇਰ ਚੈੱਕ ਕਰਦਾ ਪਿਆ ਸਭ ਤੋਂ ਪਹਿਲਾਂ ਮੇਰੇ ਬਾਰੇ ਪਤਾ ਕਰੋ ਮੈਨੂੰ ਨਹੀਂ ਲੋੜ ਤੇ ਸਭ ਤੋਂ ਪਹਿਲਾਂ ਮੇਰੇ ਬਾਰੇ ਪਤਾ ਕਰ ਲਓ ਫਿਰ ਜਿਹੜੀ ਜੋ ਬਹਿਣਾ ਥੁਣਾ ਸਾਈਡ ਤੇ ਆਪਾਂ ਖੜੇ ਐ ਇੱਥੇ ਭਾਜੀ ਆਪਾਂ ਖੜੇ ਆ ਕੋਈ ਗੱਲ ਨਹੀਂ ਖੜੇ ਰੋਜੀ ਕੀ ਹੈ ਕਿ ਕੀ ਹੈ ਜਰਾ ਠੇਕੇ ਬਹੁਤ ਸਾਰੇ ਨੇ ਇਹ ਠੇਕੇ ਤੋਂ ਕੀ ਇਤਰਾਜ਼ ਹੈ ਹਾਂਜੀ ਮੈਂ ਦੱਸਣਾ ਚਾਹੂੰਗਾ ਕਿ ਐਸੇ ਠੇਕੇ ਤੋਂ ਸਾਨੂੰ ਇਤਰਾਜ਼ ਇਹ ਹੈ ਜਿਹੜਾ ਕਿ ਇੱਥੋਂ ਦੇ ਲੋਕਾਂ ਦੀ ਤੇ ਜ਼ਮੀਰ ਮਰ ਗਈ ਹੈ ਕਿ ਪਤਾ ਨਹੀਂ ਪਰ ਸਾਡੀ ਜਾਗਦੀ ਹੈ ਹਲੇ ਆ ਸਾਹਮਣੇ ਤੁਸੀਂ ਭਾਵੇਂ ਕੈਮਰਾ ਘੁਮਾ ਕੇ ਦੇਖ ਲਓ ਆ ਸਾਡੇ ਸਿੱਖ ਪੋਜ ਦੇ ਜਰਨਲ ਸਰਦਾਰ ਸ਼ਾਮ ਸਿੰਘ ਟਾਰੀ ਜੀ ਦਾ ਐਡੀ ਯਾਦਗਾਰ ਵੱਲੋਂ ਸੁਸ਼ੋਭਿਤ ਕੀਤਾ ਹੋਇਆ ਬੋਤਿਆ ਤੇ ਆ ਸਾਡੀ ਵਾਰ ਮੈਮੋਰੀਅਲ ਆ ਸ਼ਹੀਦਾਂ ਦੀਆਂ ਯਾਦਗਾਰਾਂ ਤੇ ਉਹਨਾਂ ਦੇ ਨਾਲ ਇਹੋ ਜਿਹਾ ਖਿਲਵਾੜ ਇਦੇ ਮਾਲਕ ਨੂੰ ਇਹਨਾ ਵੇਖਣਾ ਚਾਹੀਦਾ ਕਿ ਤੂੰ ਸ਼ਹਿਰ ਚ ਕਿਤੇ ਵੀ ਠੇਕਾ ਖੋਲ੍ਹ ਲਾ ਸਾਨੂੰ ਕੋਈ ਇਤਰਾਜ਼ ਨਹੀਂ ਆ ਪਰ ਇਹੋ ਜੀ ਜਗ੍ਹਾ ਦੇ ਉੱਤੇ ਇਹੋ ਜੀ ਜਿਹੜਾ ਇੱਕ ਕੇਂਦ੍ਰਿਤ ਮਤਲਬ ਜਗ੍ਹਾ ਹੈ ਉੱਥੇ ਤੁਸੀਂ ਠੇਕਾ ਖੋਲ੍ਹ ਰਹੇ ਹੋ ਸਾਹਮਣੇ ਵਾਗਾ ਬਾਰਡਰ ਹੈ ਇੱਥੇ ਯਾਦਗਾਰ ਦੇ ਵਿੱਚ ਲੋਕੀ ਕੀ ਮੈਸੇਜ ਦੇ ਰਿਹਾ ਕਿ ਥੋਪੈਗ ਲਾ ਕੇ ਅੰਦਰ ਜਾਓ ਸ਼ਹੀਦਾਂ ਦੀਆਂ ਯਾਦਗਾਰਾਂ ਦੇ ਵਿੱਚ ਇਸ ਕਰਕੇ ਮੈਂ ਥੋੜੇ ਦਿਨ ਪਹਿਲਾਂ ਵੀ ਇਹ ਮੁੱਦਾ ਚੁੱਕਿਆ ਸੀ ਤੇ ਇਸ ਚੀਜ਼ ਨੇ ਬੜਾ ਅਕੈਲੋ ਕਿ ਮੇ ਮੇਰੀ ਆਵਾਜ਼ ਇੰਨਾ ਤੱਕ ਪਹੁੰਚੀ ਹੈ ਭਾਈ ਸਾਹਿਬ ਵੀ ਆਏ ਆਪਣੇ ਲੁਧਿਆਣੇ ਤੋਂ ਸਪੈਸ਼ਲ ਚੱਲ ਕੇ ਆਏ ਪਰ ਸ਼ਰਮ ਹੋਣੀ ਚਾਹੀਦੀ ਹੈ ਜਿਹੜੀਆਂ ਇਥੋਂ ਦੀਆਂ ਲੋਕਲ ਜਥੇਬੰਦੀਆਂ ਨੇ ਕਿ ਉਹ ਹਜੇ ਤੱਕ ਸੁੱਤੀਆਂ ਪਈਆਂ ਨੇ ਇਥੋਂ ਦੇ ਜਿਹੜੇ ਮੈਂਬਰ ਨੇ ਕਮੇਟੀ ਦੇ ਉਹ ਸੁੱਤੇ ਪਏ ਨੇ ਹਜੇ ਤੱਕ ਕਿਸੇ ਨੇ ਆ ਕੇ ਜਿਹੜਾ ਇੱਥੇ ਗੱਲ ਨਹੀਂ ਸੀ ਕੀਤੀ ਪਰ ਅੱਜ ਸਾਡੇ ਨਾਲਾ ਗੁਰੂ ਕੀ ਲਾਡ ਲਈ ਫੌਜ ਨਿਹੰਗ ਸਿੰਘ ਜਥੇਬੰਦੀਆਂ ਸਾਡਾ ਸਾਥ ਦੇ ਰਹੀਆਂ ਨੇ ਤੇ ਮੈਂ ਚਾਹੁੰਨੀ ਹੈ ਕਿ ਇਹ ਠੇਕਾ ਜਿਹੜਾ ਅੱਜ ਅਸੀਂ ਇਥੋਂ ਬੰਦ ਕਰਾ ਕੇ ਹੀ ਉੱਠਣਾ ਔਰ ਗੋਬਿੰਦ ਸਾਹਿਬ ਜੀ ਜਿਹੜੀ ਇਹ ਜੰਗਾ ਉਹਦਾ ਇਤਿਹਾਸ ਦੇ ਅੰਦਰ ਦੱਸਿਆ ਜਾਂਦਾ ਬਿਲਕੁਲ ਬਿਲਕੁਲ ਦੇਖੋ ਇਹਦੇ ਜਿਹੜੀ ਨਗਰੀ ਹੈ ਇੱਥੇ ਲਾਗੇ ਗੁਰੂ ਕੀ ਵਡਾਲੀ ਪਿੰਡ ਹੈ ਸ਼੍ਰੀ ਅਰਗੋਬਿੰਦ ਪਾਸ਼ਾ ਜੀ ਦੀ ਨਗਰੀ ਹੈ ਤੇ ਇਹ ਗੁਰੂ ਕੀ ਨਗਰੀ ਹੈ ਸਭ ਤੋਂ ਪਹਿਲਾਂ ਅਮਰੀਕ ਸਰ ਸਿਫਤੀ ਦਾ ਘਰ ਗੁਰੂ ਕੀ ਨਗਰੀ ਹੈ ਪਰ ਜਿਸ ਤਰੀਕੇ ਨਾਲ ਜਿੱਦਾਂ ਸ਼ਹੀਦਾ ਦੀ ਸਮਾਰਕ ਬਣੀ ਹੈ ਜਿੱਦਾਂ ਦੀ ਯਾਦਗਾਰ ਹੈ ਉਹਦੇ ਨਾਲ ਬੰਨਾ ਕਿੰਨਾ ਨਿੰਦਨੇ ਕਾਨੂੰਨ ਕੀ ਕਹਿੰਦਾ ਬਿਲਕੁਲ ਨਿੰਦਨੀ ਅਸੀਂ ਤਾਂ ਬਰਦਾਸ਼ਤ ਹੀ ਨਹੀਂ ਕਰ ਸਕਰੇ ਇਹ ਤਾਂ ਵੈਸੇ ਤੁਸੀਂ ਕਹਿ ਲੋ ਕਿ ਇੱਥੇ ਸਕੂਲ ਵੀ ਆ ਲਾਗੇ ਜਿਹਨੂੰ ਦੂਸਰੇ ਤਰੀਕੇ ਨਾਲ ਦੇਖਿਆ ਜਾਏ ਨਾ ਵੀ ਇਹਦੀ ਤੇ ਪਰਮਿਸ਼ਨ ਵੈਸੇ ਹੀ ਨਹੀਂ ਦੇਣੀ ਚਾਹੀਦੀ ਪਰ ਆ ਸ਼ਹੀਦਾਂ ਦੀਆਂ ਯਾਦਗਾਰਾਂ ਦੇ ਸਾਹਮਣੇ ਅੰਦਰ ਵੀ ਕੋਈ ਏਡੀ ਸੋਹਣੀ ਜਿਹੜੀ ਸ਼੍ਰੀ ਸਾਹਿਬ ਆਸਮਾਨੇ ਤੱਕ ਛੁੰਦੀ ਹੋਈ ਕਿੰਨੇ ਫੁੱਟ ਦੀ ਉਹ ਦੂਰੋਂ ਪਤਾ ਲੱਗ ਜਾਂਦਾ ਹੈ ਕਿ ਇੱਥੇ ਕੋਈ ਸਿੱਖ ਧਰਮ ਨਾਲ ਰਿਲੇਟਡ ਜਿਹੜੀ ਹੈ ਯਾਦਗਾਰ ਹੈ ਤੇ ਆ ਆ ਯਾਦਗਾਰ ਆ ਦੇਖਣ ਆ ਰਹੇ ਲੋਕੀ ਅੱਗੋਂ ਜਿੰਨੀਆਂ ਵਾਕ ਵਾਕ ਸਟੇਟਾਂ ਤੋਂ ਲੋਕ ਹੁੰਦੇ ਆ ਉਹ ਉਹ ਆ ਯਾਦਗਾਰ ਦੇਖਣਗੇ ਕਿ ਆ ਜਿਹੜੀ ਚੌਂਕ ਦੇ ਵਿੱਚ ਸੁਸ਼ੋਭਿਤ ਕੀਤੀ ਹੈ ਇਹਨਾਂ ਨੇ ਇੱਕ ਵਾਈ ਮਨਤਰਾਸਟ ਸੜਕ ਮਾਰਗਾ ਦਿੱਲੀ ਲਾਹੌਰ ਅੰਤਰਰਾਸ਼ਟ ਬਿਲਕੁਲ ਆ ਸਾਹਮਣੇ 에어ਪੋਰਟ ਰੋਡ ਆ ਇਧਰੋਂ ਦੀ ਲੋਕੀ 에어ਪੋਰਟ ਜਾਂਦੇ ਨੇ ਆ ਬਾਗਾ ਬਾਰਡਰ ਜਾਂਦੇ ਨੇ ਕੀ ਸਾਡਾ ਮੈਸੇਜ ਆ ਰਿਹਾ ਸੀ ਇੰਨੇ ਜੋਗੇ ਵੀ ਨਹੀਂ ਆ ਵੀ ਜੇ ਅਸੀਂ ਕਿ ਸਿੱਖੀ ਦਾ ਪ੍ਰਚਾਰ ਕੰਨੀ ਕਰ ਪਾਰੇ ਜੇ ਸਾਡਾ ਅਸੀਂ ਜੇ ਇਸ ਖਿਲਾਫ ਕੋਈ ਚੀਜ਼ਾਂ ਹੋ ਰਹੀਆਂ ਨੇ ਉਹਨਾਂ ਨੂੰ ਰੋਕ ਵੀ ਨਹੀਂ ਪਾਰੇ ਪਰ ਲਾਇਆ ਖੁੱਲਿਆ ਤੇ ਸਰਕਾਰ ਨਹੀਂ ਹੈ ਨਾ ਪਰਮਿਸ਼ਨ ਤੋਂ ਬਿਨਾਂ ਤਾਂ ਖੁੱਲ ਨਹੀਂ ਸਕਦਾ ਬਿਲਕੁਲ ਇੱਥੇ ਐਮਐਲਏ ਦੀ ਮਿਲੀ ਭਗਤਿਆ ਅਸੀਂ ਤਾਂ ਕੰਟੈਕਟ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ ਪਰ ਉਹ ਉਸ ਬੰਦੇ ਵੱਲੋਂ ਕੋਈ ਰਿਸਪੌਂਸ ਨਹੀਂ ਕੁਛ ਨਹੀਂ ਆ ਜਦ ਕਿ ਇਹ ਜ਼ਿੰਮੇਵਾਰੀ ਉਹਦੀ ਬਣਦੀ ਸੀ ਕਿ ਤੇਰਾ ਹਲਕਾ ਹੈ ਤੈਨੂੰ ਵੇਖਣਾ ਚਾਹੀਦਾ ਕਿ ਵੀ ਇਹ ਜਗ੍ਹਾ ਦੇ ਵਿੱਚ ਇੱਥੇ ਕਿੱਟ ਵੀ ਲੱਗੇ ਹੋਵੇ ਉਹਦੀ ਮਨਜ਼ੂਰੀ ਤੋਂ ਬਿਨਾਂ ਨਹੀਂ ਲੱਗ ਸਕਦੀ ਪਰ ਐਡਾ ਵੱਡਾ ਇੱਥੇ ਆ ਠੇਕੇ ਵੇਖੋ ਖੋਲ ਛੱਡੇ ਆਏ ਨੇ ਐਮਐਲਏ ਦੀ ਮਿਲੀ ਭਗਤ ਤੋਂ ਬਿਨਾਂ ਖੋਲ ਗਿਆ ਸਾਰੇ ਸਾਰੇ ਜਾਣਦੇ ਆ ਕਿ ਇਸ ਸਰਕਾਰ ਦੀ ਕੀ ਦੇਣ ਆ ਆ ਠੇਕੇ ਖੋਲ ਕੇ ਜਾਣੇ ਆ ਇਹਨਾਂ ਨੇ ਸਿਰ ਮਹੀਮ ਜੜੀ ਆ ਤੁਹਾਡੇ ਸਾਹਮਣੇ ਆ ਮੈਂ ਕੱਚਾ ਚਿੱਠਾ ਇਹਦਾ ਖੋਲ ਦਿੰਦਾ ਕਿ ਆ ਨਸ਼ਿਆਂ ਵਿਰੋਧ ਮਹੀਮ ਜੜੀ ਚੱਲ ਰਹੀ ਹੈ ਪਹਿਲਾਂ ਤੇ ਇਹਨੂੰ ਹੀ ਠੇਕੇ ਨਹੀਂ ਬੰਦ ਕਰਾ ਦੋ ਸਿਫਤੀ ਦਾ ਘਰ ਗੁਰੂ ਨਗਰੀ ਹੈ ਜੇ ਇੱਥੇ ਹੀ ਇਹ ਕੁਝ ਹੋ ਰਿਹਾ ਹੈ ਤੇ ਬਾਕੀ ਤੁਸੀਂ ਦੇਖੋ ਵੀ ਕੀ ਹੁੰਦਾ ਹੋਊਗਾ ਜਿਹੜੇ ਬਾਕੀ ਦੂਰ ਨੇੜੇ ਜਿਹੜੀਆਂ ਜਗ੍ਹਾ ਨੇ ਉੱਥੇ ਕੀ ਹਾਲ ਹੋਊਗਾ ਪ੍ਰਸ਼ੀਦਾ ਦੀ ਯਾਦਗਾਰ ਵਾਸਤੇ ਇਸ ਤਰ੍ਹਾਂ ਕਰਨਾ ਕਿੰਨਾ ਘਮੰਦਪਨ ਹੈ ਦੇਖੋ ਇਹ ਕੀ ਸੋਚੀ ਸਮਝੀ ਰਹੀ ਦੀ ਸਾਜ਼ਿਸ਼ ਆ ਮੈਨੂੰ ਤਾਂ ਸਮਝ ਨਹੀਂ ਲੱਗ ਰਹੀ ਕਿ ਜਾਨਵੱਢ ਕੇ ਸਿੱਕਣੀਆਂ ਭਾਵਨਾਵਾਂ ਨੂੰ ਬਲੁੰਦ ਰਿਆ ਜਾ ਰਿਹਾ ਹੈ ਇਹਨਾਂ ਦੇ ਉੱਤੇ ਤੇ ਜੋ ਧਾਰਮਿਕ ਭਾਵਨਾਵਾਂ ਇਹਨਾਂ ਨੇ ਸਾਡੀਆਂ ਪੜਕਾਈਆਂ ਇਸ ਦੇ ਮਾਲਕ ਦੇ ਉੱਤੇ ਪਰਚਾ ਦਿੱਤਾ ਜਾਣਾ ਚਾਹੀਦਾ ਪ੍ਰਸ਼ਾਸਨ ਮੰਗ ਲਓ ਮੈਂ ਡੀਸੀ ਸਾਹਿਬ ਨੂੰ ਵੀ ਮੰਗ ਕਰਦੀ ਆ ਕਿ ਇਹਦੇ ਤੇ ਕਾਰਵਾਈ ਕਰੋ ਪੁਲਿਸ ਕਮਿਸ਼ਨਰ ਨੂੰ ਵੀ ਮੰਗ ਕਰਦੀ ਆ ਕਿ ਤੁਸੀਂ ਖੁੱਦ ਇੰਟਰਫੇਅਰ ਕਰੋ ਹੁਣ ਕੀ ਕਾਰਵਾਈ ਕਰੋਗੇ ਅੱਜ ਅਸੀਂ ਟੇਕਾ ਬੰਦ ਕਰਾ ਕੇ ਜਾਵਾਂਗੇ ਜੀ ਜੋ ਵੀ ਇਹ ਜਸਤੀ ਤਰੀਕੇ ਨਾਲ ਸੀ ਇਹਨਾਂ ਨਾਲ ਕੋਈ ਲੜਨ ਨਹੀਂ ਆਇਆ ਕੋਈ ਸਾਡੀ ਪਰਸਨਲ ਰੰਜਿਸ਼ ਨਹੀਂ ਆ ਇਤੋਂ ਚੁੱਕ ਕੇ ਜਿੱਥੇ ਖੋਲਣਾ ਖੋਲੋ 50 ਢੇਕੇ ਖੋਲੋ ਜੋ ਤੁਸੀਂ ਕਰਨਾ ਹੈ ਪਰ ਇੱਥੇ ਢੇਕਾ ਜਿਹੜਾ ਹੈ ਉਹ ਨਹੀਂ ਖੁੱਲ ਅਸੀਂ ਰਹਿਣ ਦੇਣਾ ਜੀ ਜੀ ਠੀਕ ਹੈ ਤੰਦੂ ਜੀ ਦਵਿੰਦਰ ਜੀ ਆਏ ਜੇ ਸਿੱਧਾ ਦੀ ਯਾਦ ਕਰਦੇ ਨਾਲ ਖੁੱਲ ਢੇਕੋ ਵੀਰ ਜੀ ਗੱਲ ਇਸ ਤਾਂ ਜੇ ਆਪਾਂ ਗੁਰਬਾਣੀ ਦੀ ਗੱਲ ਕਰਦੇ ਆ ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅੰਮ੍ਰਿਤਸਰ ਨੂੰ ਅੰਮ੍ਰਿਤਸਰ ਸਿਖਤੀ ਦਾ ਘਰ ਕਿਹਾ ਕਿ ਨਵਾਜਿਆ ਗੁਰੂ ਸਾਹਿਬ ਨੇ ਮਾਨ ਬਖਸ਼ਿਆ ਅੰਮ੍ਰਿਤਸਰ ਸਤ ਗੁਰੂ ਸਤਵਾਦੀ ਜਿੱਤ ਨਾਤੇ ਕਊਆ ਹੰਸ ਹੋਵੇ ਏ ਗੁਰਬਾਣੀ ਦੇ ਪੁੱਤਾਂ ਦੂਜੇ ਕੱਲ ਕਰੀਏ ਆਪਾਂ ਇੱਥੇ ਸਭ ਤੋਂ ਵੱਡੀ ਸਿੱਖਾਂ ਦੀ ਸਰਮੋਹ ਜੱਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ। ਸ਼੍ਰੀ ਅਕਾਲ ਤਖਸਾਲ ਸਭ ਸ਼ੋਭਤਾ ਇੱਥੋਂ ਰਾਮਪੀਰ ਸਤ ਮੰਦਰ ਨੇੜੇ ਆ। ਹਾਂਜੀ ਦਰਗਾਣਾ ਮੰਦਰ ਦੀ ਪਾਵਨ ਧਰਤੀ ਇੱਥੇ। ਸੋ ਇਸ ਕਰਕੇ ਇੱਥੋਂ ਦਾ ਤੇ ਪਾਣੀ ਵੀ ਜਿਹੜਾ ਵਾ ਉਹ ਅੰਮ੍ਰਿਤ ਦੇ ਬਰਾਬਰ ਗੁਰੂ ਸਾਹਿਬ ਨੇ ਸਪੋਧਨ ਜਲ ਨੂੰ ਕਹਿ ਕੇ ਕੀਤਾ ਹੈ। ਇਹ ਵੀਰਾਂ ਦਾ ਜਿਹੜੇ ਵੀ ਵੀਰ ਇਹਦੇ ਪਿੱਛੇ ਹੈ ਕਿੰਨੇ ਜਾਂ ਜਿਹੜੇ ਮਾਲਕ ਆ। ਉਹਨਾਂ ਵੀਰਾਂ ਨੂੰ ਕਹੋ ਕਿ ਸਰਕਾਰ ਦੀ ਮਿਲੀ ਭੁਗਤ ਦੇ ਨਾਲ ਇਹ ਕੰਮ ਕਰਦਾ ਸਾਡੇ ਵੱਲੋਂ 500 ਟੇਕੇ ਹੋਰ ਖੋਲਾ ਨੇੜੇ ਤੇ ਜਿੱਥੇ ਮਰਜੀ ਪਰ ਆ ਜਿਹੜੀ ਸ਼ਹੀਦਾਂ ਦੀ ਬਾਰਗਾ ਦੇ ਮੰਗਰ ਆ ਕੰਮ ਹੋ ਰਿਹਾ ਇਹ ਨਾ ਬਖਸ਼ਣ ਜੋ ਨਾ ਸਹਿਣ ਜੋਗਾ ਸਿੱਖ ਸੰਗਤਾਂ ਦਾ ਇਹਦੇ ਉੱਪਰ ਬਹੁਤ ਹੀ ਜ਼ਿਆਦਾ ਭੈੜਾ ਅਸਰ ਪੈ ਰਿਹਾ ਔਰ ਇਹ ਭੈਣ ਨੇ ਆਵਾਜ਼ ਚੱਕੀ ਵੀ ਬਾਕੀ ਦੇ ਨਾਲ ਔਰ ਮੇਰੇ ਤੱਕ ਜਦੋਂ ਵੀਡੀਓ ਪਹੁੰਚੀ ਆ ਅਸੀਂ ਪਹਿਲ ਕਦਮੀ ਦੇ ਹਿਸਾਬ ਦੇ ਨਾਲ ਇੱਥੇ ਪਹੁੰਚੇ ਆ ਸਾਡਾ ਮਕਸਦ ਇਹਨਾਂ ਦੇ ਬਿਜ਼ਨਸ ਦੇ ਵਿੱਚ ਕੋਤਾਂਗੜਾ ਉਡਾਉਣਾ ਨਹੀਂ ਜੋ ਮਰਜ਼ੀ ਕਰਨ ਪਰ ਜਿਹੜੀ ਸ਼ਹੀਦਾਂ ਦੀ ਇਹ 바ਰਗਾਵਾ ਇਹਦੇ ਅੱਗੇ ਇਹ ਠੇਕਾ ਨਹੀਂ ਹੋਣਾ ਚਾਹੀਦਾ ਬਰਦਾਸ਼ ਬਿਲਕੁਲ ਨਹੀਂ ਕੀਤਾ ਜਾਏਗਾ ਜਿੰਨਾ ਵੀ ਲੰਮਾ ਸਾਨੂੰ ਸੰਘਰਸ਼ ਕਰਨਾ ਪਵੇ ਉਹਦੇ ਲਈ ਆਪਾਂ ਤਿਆਰ ਆ ਕਿਉਂਕਿ ਇਹਦੇ ਅੰਦਰ ਸ਼ਹੀਦ ਸਿੰਘਾਂ ਦੀ ਮੈਮੋਰੀਅਲ ਬਣੀ ਹੋਈ ਆ ਉਹਨਾਂ ਦਾ ਇਤਿਹਾਸ ਕਿ ਕਿੱਦਾਂ ਉਹ ਧਰਮ ਲਈ ਉਹਨਾਂ ਨੇ ਆਪਣੇ ਸਿਰ ਵਾਰੇ ਆ ਕਿੱਦਾਂ ਉਹਨਾਂ ਨੇ ਕੁਰਬਾਨੀਆਂ ਕੀਤੀਆਂ ਤੇ ਅੱਜ ਅਸੀਂ ਆਪਣੀਆਂ ਆਉਣ ਬੱਲੇ ਨਸਲਾਂ ਸਾਡੀਆਂ ਉਹਨਾਂ ਨੂੰ ਕੀ ਕਵਾਂਗੇ ਕਿ ਸ਼ਹੀਦਾਂ ਦੀ ਬਾਗ ਅੰਦਰ ਉਹਨਾਂ ਦੇ ਸ਼ਹੀਦੀ ਦੇ ਕਿੱਸੇ ਤੇ ਬਾਹਰ ਨਸ਼ਿਆਂ ਦੇ ਦਰਿਆ ਜੇ ਭਗਵੰਤ ਮਾਨ ਅੱਜ ਕਹਿ ਰਿਹਾ ਸਰਕਾਰ ਕੀ ਯੁੱਧ ਨਸ਼ਿਆਂ ਦੇ ਵਿਰੁੱਧ ਤੇ ਕੀ ਗੱਲ ਸ਼ਰਾਬ ਨਸ਼ਾ ਨਹੀਂ ਮਾਨ ਸਾਹਿਬ ਜਾਂ ਕਿਤੇ ਮੇਰੇ ਖਿਆਲ ਦੇ ਨਾਲ ਅਫਸਰ ਸਹਿਬਾਨ ਉੱਚ ਅਧਿਕਾਰੀ ਮੰਤਰੀ ਜਨ ਪਾਵੇਂ ਵਿੱਚ ਉਸੀਮ ਸੀਐਮ ਵੀ ਹੋਵੇ ਜੇ ਉਹ ਵੀ ਕਦੇ ਸ਼ਕੀਨ ਆ ਉਹ ਫਿਰ ਬਾਹਰ ਦਾ ਵਿਸ਼ਾ ਪਰ ਇਹ ਵੀ ਇੱਕ ਨਸ਼ਾ ਮੈਂ ਕਹਿੰਦਾ ਕੋਈ ਗੱਲ ਨਹੀਂ ਜੇ ਇਸ ਤਰੀਕੇ ਨਾਲ ਤੁਸੀਂ ਕਰਨਾ ਚਾਹੁੰਦੇ ਹੋ ਆਪ ਤਾਂ ਕਰੋ ਪਰ ਆ ਇਸ ਤਰੀਕੇ ਨਾਲ ਅਸੀਂ ਨਹੀਂ ਹੋਣ ਦੇਣਾ ਜੋ ਮਰਜ਼ੀ ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ ਕਿ ਇਸ ਕਰਕੇ ਇਹ ਇਹ ਠੇਕਾ ਜਿਹੜਾ ਜਾਏ ਆ ਠੇਕਾ ਨਹੀਂ ਆਪਾਂ ਮਿੱਤਰ ਖੁੱਲਣ ਦੇਣਾ ਇਹਨਾਂ ਨੂੰ ਕਹੋ ਵੇਖੋ ਉਹ ਬੱਡੀਆਂ ਖੜੀਆਂ ਉੱਥੇ ਉਹਨਾਂ ਦੇ ਕੋ ਬੰਦੇ ਆਏ ਨੇ ਵਿਦਆਊਟ ਨੰਬਰ ਪਲੇਟ ਗੱਡੀ ਹੈ ਦੇਖ ਲਓ ਠੀਕ ਆ ਉਧਰ ਕੈਮਰਾ ਮਾਰੋ ਵਿਦਆਊਟ ਨੰਬਰ ਪਲੇਟ ਗੱਡੀ ਹੈ ਇੱਥੇ ਇਹਨਾਂ ਦੇ ਪਿੱਛੇ ਬੰਦੇ ਕੌਣ ਆ ਕੌਣ ਨਹੀਂ ਵਾਹਿਗੁਰੂ ਜਾਣਦਾ ਪਰ ਇਸ ਆ ਜਿਹੜਾ ਆਪਾਂ ਹੁਣ ਇਹ ਕੰਮ ਕੀਤਾ ਹੈ ਜੇਕਰ ਨਹੀਂ ਬੰਦ ਕਰਨਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਸੰਗਤਾਂ ਆਪ ਆਉਣਗੀਆਂ ਧਰਨੇ ਨੂੰ ਛੱਡੇ ਮੋਰਚੇ ਵੀ ਲੱਗਣਗੇ ਔਰ ਟੂਰਿਜ਼ਮ ਇਸਮ ਵਾਲੇ ਉਹਨਾਂ ਨੂੰ ਦੇਖਣਾ ਚਾਹੀਦਾ ਕਿ ਇਹ ਕਿਸ ਸਭਾਵ ਦੇ ਪਰਸੰਸਿਤਤਾ ਗਿਆ ਇਹਨਾਂ ਨੂੰ ਲਾਇਸੈਂਸ ਹੈਗਾ ਵਕ ਨਹੀਂ ਹੈਗਾ ਇਹ ਵੀ ਜਾਂਚ ਦਾ ਵਿਸ਼ਾ ਉੱਚ ਅਧਿਕਾਰੀਆਂ ਤੱਕ ਅਸੀਂ ਜਿਹੜੀ ਆ ਮੇਲ ਰਹੀ ਆਪਾਂ ਜਿਹੜੀ ਅਪੀਲ ਪਾ ਦਿੱਤੀ ਹੈ ਲੇਕਿਨ ਅੱਜ ਕਹਿ ਲੋ ਕਿ ਈਦ ਦੀ ਮੁਬਾਰਕ ਘੜੀ ਆ ਜਿਹਦੇ ਕਰਕੇ ਅੱਜ ਛੁੱਟੀ ਆ ਪੂਰੇ ਪੰਜਾਬ ਸਰਕਾਰ ਨੇ ਕੀਤੀ ਹੋਈ ਇਹਦੇ ਕਰਕੇ ਕਹ ਲਓ ਕਿ ਅਸੀਂ ਅੱਜ ਉੱਚ ਅਧਿਕਾਰੀਆਂ ਤੱਕ ਨਹੀਂ ਪਹੁੰਚ ਕਰ ਸਕਦੇ ਲੇਕਿਨ ਮੇਲ ਰਹੀ ਆਪਾਂ ਉਹਨਾਂ ਨੂੰ ਆਪਣਾ ਮੈਸੇਜ ਚਾਹ ਦਿੱਤਾ ਵਾ ਔਰ ਐਸਪੀਸੀ ਦੇ ਪ੍ਰਧਾਨ ਧਾਮੀ ਸਾਹਿਬ ਦੇ ਧਿਆਨ ਵਿੱਚ ਵੀ ਹੈਗਾ ਏ ਆਉਣ ਵਾਲੇ ਸਮੇਂ ਦੇ ਵਿੱਚ ਪੰਥਕ ਅਦਾਰਾ ਕੱਟੜ ਹੋ ਕੇ ਜਿਹੜਾ ਇਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਵੀ ਕਰਾਏਗਾ ਜਾ ਰਿਹਾ ਆ ਨਹੀਂ ਐਵੇਂ ਅਨਨੈਸੈਸਰੀ ਟਸਲ ਕ੍ਰੀਏਟ ਕਰਨ ਦੀ ਕੋਸ਼ਿਸ਼ ਹੀ ਸਾਈਡ ਤੇ ਕਰਵਾਤਾ ਉਹਨਾਂ ਨੂੰ ਬਿਲਕੁਲ ਚੀਜ਼ ਓਪਣਿਆ ਜੀ ਬਾਕੀ ਆਪਣਾ ਸਾਈਡ ਤੋਂ ਕੋਈ ਵੀ ਖਲੋ ਸਕਦਾ ਕੀ ਮਾਮਲਾ ਕੀ ਸੀਗਾ ਜੀ ਕੋਈ ਮਾਮਲਾ ਨਹੀਂ ਜੀ ਮਤਲਬ ਮੈਨੂੰ ਤੇ ਅਜੇ ਤੱਕ ਕੋਈ ਸਮਝ ਨਹੀਂ ਲੱਗੀ ਵੀ ਕੀ ਮਾਮਲਾ ਹੈ ਜੀ ਤੁਹਾਨੂੰ ਸਮਝ ਲੱਗੀ ਦੱਸ ਦਿਓ ਉਹ ਕਹਿੰਦੇ ਨੇ ਜੀ ਕਿ ਜਿਹੜੀ ਵਾਰ ਮੈਮੋਰੀਅਲ ਆ ਉਹਦੇ ਨਾਲ ਠੇਕਾ ਖੁੱਲਿਆ ਇਹ ਗਲਤ ਵਾਰ ਮੋਰਿਅਲ ਆ ਇੱਕ ਬਿਲਡਿੰਗ ਆ ਉਹ ਬਿਲਡਿੰਗ ਦੇ ਨਾਲ ਕੋਈ ਹੋਰ ਵੀ ਕੁਝ ਖੁੱਲ ਸਕਦਾ ਇਹ ਤਾਂ ਨਹੀਂ ਕੋਈ ਗੱਲ ਹੈ ਕਿ ਠੇਕਾ ਕੋਈ ਐਸੀ ਜੀ ਚੀਜ਼ ਤਾਂ ਹੈ ਨਹੀਂ ਆ ਵੀ ਜਿਹੜੀ ਪ੍ਰੋਪਰਟਿਡ ਆ ਜਾਂ ਕੋਈ ਇਲਲੀਗਲ ਆ ਹੈਨਾ ਜਾਂ ਅਨੌਥਰਾਇਜ਼ਡ ਕੁਝ ਨਹੀਂ ਹੈਗਾ ਜੀ ਅੱਛਾ ਤੇ ਕੀ ਐਦਾਂ ਦਾ ਕੋਈ ਕਾਨੂੰਨ ਹੈ ਕਿ ਇਹਦੇ ਨਾਲ ਖੁੱਲ ਸਕਦਾ ਹੈ ਜੀ ਕੋਈ ਕਾਨੂੰਨ ਨਹੀਂ ਲਿਖਿਆ ਤੇ ਫਿਰ ਉਹਨੂੰ ਜਿਹੜਾ ਪ੍ਰੋਟੈਸਟ ਕਰ ਰਹੇ ਨੇ ਉਹਦਾ ਕੀ ਮੈਂ ਦੱਸ ਦਿਆ ਮੈਨੂੰ ਤਾਂ ਪੋਲਿਟੀਕਲ ਮੋਟੀਵੇਟਿਡ ਲੱਗਦਾ ਥੋੜਾ ਸਾਈਡ ਤੇ ਕਰਵਾਤਾ ਨੇ ਉਹਨੂੰ ਕਲੀਅਰ ਹੈ ਜੀ ਕਿ ਤੇ ਬਾਕੀ ਇਹ ਜਾਇਜ਼ ਠੇਕਾ ਬਿਲਕੁਲ ਜੀ ਕੋਈ ਕਾਗਜ਼ ਪੱਤਰਾ ਲੀਕ ਹੈ ਲਿਸਟਡ ਹੈ ਜੀ ਬਿਲਕੁਲ ਜੀ ਤੇ ਦੂਜਾ ਸ਼ਾਮ ਸਿੰਘ ਟਾੜੀ ਦਾ ਵੀ ਹਵਾਲਾ ਦੇ ਰਹੇ ਆ ਜੀ ਉਹ ਵੀ ਬਾਕੀ ਦੂਰ ਹੈ ਜੀ ਮੈਨੂੰ ਤੁਹਾਡੀ ਨਿਗਾਹ ਚ ਪੈ ਰਿਹਾ ਜੀ ਇੱਥੇ ਖਲੋ ਕੇ ਖਮਾਓ ਕੈਮਰਾਮੈਨ ਜੀ ਮੈਨੂੰ ਤਾਂ ਦੇਖ ਨਹੀਂ ਰਿਹਾ ਇੱਥੋਂ ਹਮ ਠੀਕ ਹੈ ਜੀ ਠੀਕ ਹੈ ਥੈਂਕ ਯੂ